ਆਇਆ ਜਿਵੇਂ ਭਾਈ, ਆਰਾਮ ਨਾਲ ਸਾਰਿਆਂ ਨੂੰ। ਆਇਆ ਆਇਆ, ਹਮੇਸ਼ਾ ਦਾ ਹੀ ਕੰਮ ਹੈ ਇਹ।
ਕੀ ਏ? ਨਿਊਡਲ ਕਿ ਸੇਵੀਆਂ?
ਭਾਈ, ਸਾਰੇ ਆਰਾਮ ਨਾਲ ਭਾਈ ਯਾਰ।
ਨਿਊਡਲ ਕਿ ਸੇਵੀਆਂ?
ਭਾਈ ਯਾਰ, ਆਰਾਮ ਨਾਲ ਆਓ। ਨਹੀਂ ਭਾਈ ਯਾਰ, ਸਾਰੇ ਆਰਾਮ ਨਾਲ। ਭਾਈ, ਆ ਕੀ ਕਰੀ ਜਾਂਦਾ ਯਾਰ ਭਾਈ?
ਤੂੰ ਮੈਨੂੰ ਫੜ ਕੇ ਰੱਖੀ, ਮੈਂ ਇਹਨੂੰ ਫੜ ਕੇ ਰੱਖਦਾ। ਚੰਗਾ।
ਇੰਨੀ ਭੀੜ ਚ ਆਰਾਮ ਨਾਲ ਕਿੱਥੇ ਚੱਲਦਾ ਕੋਈ?
ਭਾਈ ਯਾਰ, ਰਹਿਣ ਨਾਲ ਭਾਈ, ਪਿਆਰ ਨਾਲ ਯਾਰ।
ਰਹਿਣ ਦਿਓ ਬਾਈ, ਉਹ ਕਹਿੰਦਾ ਰਹਿਣ ਹੀ ਦਿਓ ਤੁਸੀਂ।
ਬੰਦ ਕਰ ਦੋ ਕਾ।
ਵੀਰ ਜੀ, ਤੁਹਾਡੇ ਲਈ ਆ ਮੇਰੇ ਭਰਾਓ ਮੇਰੇ।
ਓਏ, ਉਹਨਾਂ ਨੂੰ ਇਹ ਲੱਗਦਾ ਮੁੱਕ ਹੀ ਨਾ ਜਾਵੇ ਕਿਤੇ।
ਹੈਂ?
ਕਹਿੰਦਾ ਤੁਹਾਡੇ ਲਈ, ਕਹਿੰਦਾ ਮੁੱਕ ਹੀ ਨਾ ਜਾਵੇ ਕਿਤੇ ਚੱਲਦਾ।
ਓਏ ਓਏ, ਕਿਤੇ ਇੱਧਰ ਨਾ ਵੜ ਜਾਣ, ਇੱਧਰਲੇ ਪਾਸੇ। ਲੰਗਰ ਇੱਧਰ ਲੰਗਰ ਬਣਾ ਦੇਣ।
ਇਹ ਨਹੀਂ ਲਾਉਂਦੇ।
ਨਹੀਂ, ਲੰਗਰ ਹੀ ਬਣਾ ਹੀ ਦੇਣ ਲੋਕ।
ਉਹ ਇਹਨਾਂ ਦਾ ਬਣ ਜੂਗਾ।
ਬਣ ਜਾਂਦਾ ਹੈ, ਬੜੇ ਗੰਦੇ ਹੁੰਦੇ ਕਈ ਆ।
ਕੀ?
ਚੂੜੇ ਚੂੜੇ ਚ ਪੰਦਰਾਂ ਪੰਦਰਾਂ ਚੂੜੇ ਆਉਂਦੇ, ਉਹ ਪ- ਪੈ ਜਾਂਦੇ ਨੇ।
ਨਹੀਂ ਭਈਏ ਉਹਨਾਂ ਦਾ ਬਣਾ ਲੈਂਦੇ ਤੋੜ ਕੇ।
ਹਾਂ, ਬਣਾ ਦਿੰਦੇ ਹੀ।
ਕੀ ਉਹ ਦੂਜੀ ਦੁਕਾਨ ਸੀ ਹਲਵਾਈ।
ਹਲਵਾਈ ਦੀ ਦੁਕਾਨ ਸੀ, ਮੈਂ ਕਿਹਾ ਅਗਲੇ ਨੇ ਲੱਗ ਜਾਣਾ ਵੀ ਲੰਗਰ ਲੱਗਾ।
ਉਹਨੂੰ ਜ਼ਿਆਦਾ ਲੰਗਰ, ਚਲੋ ਚਲੋ, ਇੱਕ ਇੱਕ ਚੱਕ ਲਓ, ਆਪੇ ਲੰਗਰ ਬਣ ਜਾਣਾ ਇਹਨਾਂ।
ਆਇਆ ਏ।
ਆ ਕਰ ਲਓ ਬਣਾ ਬਾਹਰ ਲੈ।
ਇੱਕ ਲਾਈਕ ਆ ਗਿਆ ਮੈਨੂੰ ਓਏ, ਪਰ ਵੇਖਿਆ ਪਤਾ ਨਹੀਂ ਕੌਣ ਸੀ। ਇੱਕ ਲਾਈਕ ਆ ਗਿਆ। ਉਧਰ ਹੋ ਮਾੜਾ ਜਿਹਾ।
ਉਹ ਤਗੜੀ ਤਗੜੀ ਚੀਜ਼ ਹੈ ਕਰਤਾਰ ਵਾਲਿਆਂ ਦੀ।
ਮੱਕੀ ਵਾਲੀ ਆ ਉਹ, ਮੱਕੀ ਵਾਲੀ ਆ।
ਹਾਂ ਵੀ ਹੈਗੇ, ਹੋਰ ਵੀ ਉਧਰ ਹੀ।
ਨਹੀਂ, ਉਹ ਮੱਕੀ ਵਾਲਾ ਟਾਕਾ ਲਗਾ, ਟਾਪਾ ਜਾਂ ਮੱਕੀ ਵਾਲਾ ਲਾਇਆ ਮੈਨੂੰ ਲੱਗਦਾ ਅੱਗੇ। ਆ ਵੇ, ਆ ਵੇਖ ਲੈ ਓਏ, ਆ ਵੇਖ ਲਾ ਮੱਕੀ ਵਾਲਾ ਜਗਾੜੀ।
ਕਿਚਨ ਚ ਮੱਕੀ ਵਾਲੀ ਹੈ। ਅੱਛਾ, ਉਹ ਰਬੜ ਦਾ ਉਹ ਵੇਖ, ਚੱਲ ਵੇਖ ਲੈਨੇ।
ਹਾਂ, ਮੈਂ ਕੀ ਪਤਾ ਲੱਭ ਜੇ।
ਉਹ ਤਾਂ ਮੁੜੀ ਆਵਾਂਗੇ।
ਕੀ ਚੈਂਬਰ ਚੈਂਬਰ
ਉਹ ਕਿੰਨੀਆਂ ਖਲੋਤੀਆਂ ਓਏ, ਇਹਨਾਂ ਦੇ ਕਤਾਰ ਦੀਆਂ ਸਾਰੀਆਂ ਦਾ।
ਸਾਰੀ ਕਰਤਾਰ ਮੱਲੀ ਖੜਾ ਥਾਂ ਹੀ।
ਨਹੀਂ, ਉਹ ਮਲਕੀਤ ਕੀ ਹੈ?
ਹਾਂ ਓਏ, ਉਹ ਹਾਂ ਮਲਕੀਤ ਏ ਉਹ। ਕਿਹੜਾ?
ਪੱਕੇ ਵਾਲਾ।
ਹਾਂ,
ਕਿੰਨੇ ਦੀ ਹੈ? ਕੀ ਔਨ ਪ੍ਰਾਈਸ ਲਿਖਿਆ ਹੈਗਾ?
ਕਿੱਥੇ ਲਿਖਿਆ ਪ੍ਰਾਈਸ?
ਨਹੀਂ ਲਿਖਿਆ।
ਥੋੜਾ ਕਦੇ ਲਿਖਦੇ ਹੁੰਦੇ ਯਾਰ।
ਲਿਖਦੇ ਹੁੰਦੇ ਆ ਨਾ।
ਨਾ, ਆਹ ਫੋਰ ਬਾਈ ਫੋਰ,
ਆਹ ਸਿਸਟਮ ਕੀ ਦਿੱਤਾ ਕੀ ਹੋਇਆ?
ਆ ਵਿੱਚ ਫਿਰਦਾ ਵੇ।
ਫੋਰ ਬਾਈ ਫੋਰ ਏ, ਫੋਰ ਬਾਈ ਫੋਰ ਏ, ਅੜ ਜਾਂਦੀ ਹੈ
ਲਿਖਿਆ। ਉਹ ਰੇਟ ਲਿਖਿਆ। ਰੇਟ ਹੈ ਸਤਾਈ ਲੱਖ, ਤੇਈ ਲੱਖ। ਡਿਸਕਾਊਂਟ ਕਿੰਨਾ? ਪਝੱਤਰ ਹਜ਼ਾਰ।
ਮਾਘੀ ਕਰਕੇ ਬਸ।
ਇਹ ਫੋਰ ਬਾਈ ਫੋਰ ਤਾਂ ਇਹ ਸਿਸਟਮ ਪਰ ਇਹ ਮੈਂ ਵੇਖਿਆ ਹੋਣੀ ਆ।
ਇਹ ਨਾ ਥੱਲੇ ਕਰਕੇ ਨਾ ਸ- ਜ਼ੋਰ ਲਵਾ ਦਿੰਦਾ, ਡਬਲ ਦਾ ਜ਼ੋਰ ਲਵਾ ਦਿੰਦਾ ਨਾ।
ਅੱਛਾ, ਇਹਦਾ ਜ਼ੋਰ ਨਾ ਤਾਂ ਪੈਂਦਾ ਹੋਣਾ ਨਾਲ ਦੇ।
ਉਹਦਾ ਨਾ ਪੈ ਹਿੱਸਾ ਬਣਾਉਣਾ ਫੋਰ ਬਾਈ ਫੋਰ ਕਰਾਉਣੀ।
ਇਹ ਹਿੱਸਾ ਪਿਛਲਾ ਹੈ, ਸਹੀ ਗੱਲ। ਫੋਰ ਬਾਈ ਫੋਰ ਇਹ ਇਹ ਨਾ ਹਿੱਸਾ ਪਿਛਲਾ ਹੈ ਮੈਨੂੰ ਲੱਗਦਾ ਵੀ ਇੱਥੋਂ ਨਿਕਲ ਜਾਂਦਾ ਵੇ। ਫੋਰ ਬਾਈ ਫੋਰ ਲਾਉਣਾ ਹੋਵੇ ਨਾ, ਪਿੱਛੇ ਲੱਗਦਾ ਮੇਰੇ ਸ਼ੱਕ ਪੈਂਦਾ।
ਹਾਂ, ਪਿੱਛੇ ਦਾ ਹੈ।
ਹਾਂ,
ਤਾਂ ਹੀ ਮੈਂ ਸੋਚਦਾ ਸੀ।
ਥੱਲੇ ਦਿੱਤੀ ਹੋਈ ਹੋਵੇ।
ਪੀਟੀਓ ਦੀ ਆ।
ਉਹ ਵੀਡੀਓ ਦਿੱਤੀ।
ਹਾਂ,
ਉਹ ਪਿਛਲੇ ਦਾ ਹੈ, ਸਹੀ ਗੱਲ ਹੈ।
ਆ ਜਾਓ, ਹੋਰ ਚੱਲਦੇ ਆ ਅੱਗੇ, ਛੱਡੋ। ਉਹ ਕਿਹੜੀ ਆ? ਉਹ ਅਖਤਾਰ ਜੀ ਅਖਤਿਆਰ ਹੋ ਰਹੀ ਹੈ? ਨਹੀਂ, ਕੋਈ ਨਵੀਂ ਨਹੀਂ ਆਈ
ਹੁੰਦੀ ਆ ਉਹ ਅੱਗੋਂ ਅੱਗੇ ਆਣ ਕੇ ਵੇਖ ਕਿੰਨੀਆਂ ਕਰਦੀਆਂ ਆ ਸਾਰੀਆਂ।
ਤਾਂ ਬਥੇਰੀ ਅੱਗੇ। ਆਪਾਂ ਉਧਰ ਕਿੱਧਰ ਜਾਣਾ ਆਪਾਂ?
ਮਨਪ੍ਰੀਤ ਨੇ ਖਿਲਾ ਛੱਡੀਆਂ
ਨਹੀਂ, ਉਧਰ ਆਪਾਂ ਕੀ ਕਰਨ ਚੱਲੀਏ? ਆਪਾਂ ਅੱਗੇ ਚੱਲੀਏ ਹੁਣ, ਅੱਗੇ ਚੱਲੀਏ ਆਪਾਂ।
ਹੈ।
ਇੱਧਰ ਕੀ ਕਰਨ ਜਾਣਾ ਇੱਧਰ?
ਕੀ
ਐ ਘੁੰਮ ਕੇ ਆ ਜਾਂਗੇ ਵਾਪਸ।
ਚੱਲ ਛੇਤੀ ਤੁ- ਛੇਤੀ ਤੁਰੇ ਚਲੋ ਫਿਰ, ਛੇਤੀ ਚਲੋ ਫਿਰ।
ਆ ਕੀ ਬਲਾ ਸਪਰੇਅ ਕਰਨ ਵਾਲਾ, ਆਹ ਵਧੀਆ ਜੁਗਾੜ ਆ ਓਏ।
ਇਹ ਉਹੀ ਅੱਗੇ ਆਪਾਂ ਚੱਲਦੇ ਹੀ ਆ। ਲਾਈਵ ਚੱਲਦਾ ਪਿਆ।
ਲਾਈਵ ਚੱਲਣ ਡਿਆ, ਮੁੜ ਕੇ ਅਪਲੋਡ ਕਰਦੇ ਆ ਘਰੇ ਜਾ ਕੇ। ਆਪਣਾ ਬਾਈ ਨਾਲ ਦਾ ਨੈਟ ਤੇ ਮੈਂ ਅਪਲੋਡ ਕਰਦੇ ਹੈ।
ਸੋਨਾਲੀਕਾ ਦੇ ਹੋਈ ਹੈ। ਸੋਨਾਲੀਕਾ ਨੇ ਕਦੀ ਸਮਾਰ ਗਏ ਹੈਗੀ ਇਹਨਾਂ ਕੋਲ ਤਾਂ।
ਇਹ ਕਦੋਂ ਕੱਟਤੀ ਇਹਨੇ?
ਓਏ ਮੈਂ ਮਠਾੜੋਂ ਦੱਸ
ਚੱਲਦੀ ਚੁੱਲਦੀ ਘੱਟ ਹੀ ਏ।
ਆਈ ਜਦੋਂ ਉਹਨਾਂ ਨੇ ਗਾਂਹ ਨਹੀਂ ਜਾਣ ਦੀ ਲੋੜ ਆ ਜੀ, ਇੱਧਰ ਆ ਜਾਓ।
ਅੱਠ ਨੰਬਰ ਅੱਗੇ ਮਿੱਟੀ ਚੱਕਣ ਨਾਲ ਟਾਪੇ ਟੁੱਪੇ ਜੀ। ਆਹ ਚੀਜ਼ਾਂ ਵੇਖ ਓਏ,
ਆ ਸੀ ਉਹਦਾ ਲੈਣ ਦਾ
ਆ ਆ ਕੀ ਆ ਚੀਜ਼
ਖਾਦ ਪਾਉਣ ਵਾਲੀ ਖਾਦ ਪਾਉਣ ਨੂੰ
ਹਨਾ?
ਆ ਖਾਦ ਪਾਉਣ ਵਾਲੀ
ਤੇ ਰੋ- ਲੱਗ ਜਾਂਦਾ।
ਆ ਵੇ ਚਕਿੰਦਾ ਮਗਰੋਂ ਟਰੈਕਟਰ ਇੱਥੇ ਲੱਗਦਾ।
ਪੀਟੀਓ ਕਿੱਥੇ ਆ? ਪੀਟੀਓ ਕਿੱਥੇ ਆ?
ਵੀਡੀਓ ਥੱਲੇ
ਤੇ ਪੀਟੀਓ ਤੋਂ ਬਗੈਰ ਕਿੱਥੋਂ ਘੁੰਮੂਗਾ?
ਉਹ ਥੱਲੇ ਦਿੱਤਾ
ਆਹ ਰਿਹਾ ਵੀਡੀਓ।
ਆ ਆਵੇ ਓਏ, ਆ ਆ ਆਏ ਤੇ ਰੋੜੇ ਰਾੜੇ ਹੋਣ ਨਾ ਖਾਦ ਚ, ਰੋੜੇ ਰਾੜੇ ਹੋਣ ਖਾਦ ਚ ਸਾਰੀ ਫੇਰ ਹੁੰਦੀ।
ਹਜ਼ਾਰ ਦਾ ਡਿਸਕਾਊਂਟ ਤਿੰਨ ਹਜ਼ਾਰ, ਪੰਜਾਹ ਹਜ਼ਾਰ ਦਾ ਪੈ ਗਿਆ ਇਕਵੰਜਾ ਦਾ ਫਿਰ ਵੀ ਐਡਾ ਕੋਈ ਤੂੰ ਜ਼ਿਆਦਾ ਮੋਟਾ ਆ ਫੇਰ
ਉਹ ਥੱਲੇ ਵਿੱਚ ਫਿਰ ਤੇ ਸਾਰੇ ਕੰਮ ਸੂਤ ਆ ਜਾਊਗਾ ਕਿ ਇੱਥੇ
ਜੇ ਉਹ ਬੰਦ ਕਰ ਗਿਆ ਫਿਰ।
ਨਹੀਂ ਬੰਦ ਹੁੰਦਾ ਕਦੇ।
ਬੋਤਲ ਚਲਾ ਕੇ ਵੇਖੀਏ।
ਪੱਤਰੀ ਜਮਾ ਨਾਲ ਲੱਗਦੀ ਏ। ਉਹ ਉਹ ਵੇਖ ਰੋੜੇ ਫੇਰ ਨੂੰ ਪੱਤਰੀ ਘੁੰਮਦੀ ਏ।
ਆਹ ਕਾਹਦੀ ਮਸ਼ੀਨ ਆ?
ਇਹ ਕਿਹੜੀ ਹੈ?
ਸਿਲੰਡਰ ਹੈ ਇਹਦਾ।
ਇਹ ਕਿਹੜੀ ਆਲੂ ਵਾਲੀ ਹੈ ਕਿ?
ਮੁੜ ਕੇ ਗਾਂ ਉਹਨਾਂ ਲੀਆਂ
ਚੱਲ ਲਖਵੀਰ, ਲਖਵੀਰ, ਆਪਾਂ ਇੱਥੋਂ ਤੱਕ ਆ, ਆਹੀ ਆਹੀ ਵੇਖਣ ਦਾ ਹੱਕ ਆ ਆਪਾਂ ਨੂੰ। ਆਪਾਂ ਨੂੰ
ਇੰਨੇ ਜੇ ਸਹੀ ਮਾਇਨੇ ਜਿੰਨੇ ਦੀ ਹੋਊਗੀ ਤੇ ਫੇਰ ਆਪਣੇ ਰਾਹ ਸਹੀ ਹੈ।
ਨਹੀਂ, ਆਪਾਂ ਨੂੰ ਆਹੀ ਹੱਕ ਆ ਵੇਖਣ ਦਾ। ਕਿੱਥੇ ਰੇਟ ਹੈ ਇਹਦਾ ਜੀ?
ਇੱਕ ਅਠੱਤੀ
ਥੱਤੀ ਆ।
ਇਹ ਇਹ ਤੈਨੂੰ ਅੱਧ ਹੋ ਗਿਆ। ਇਹ ਕਿਵੇਂ ਯਾਰ ਭੈਣ ਜੀ, ਦਸ ਫਾਲ ਤੋਂ ਬਿਨਾਂ ਗੱਲ ਤੋਂ ਰੇਟ ਲਾਈ ਜਾਂਦੇ ਆ।
ਵੱਧ ਪਹਿਲੇ ਲੈ ਕੇ ਤੇ ਨਾਲ ਹੀ ਘੱਟ
ਇੱਕ ਅਠੱਤੀ ਤਾਂ ਹੈ ਹੀ ਨਹੀਂ ਇਹ ਕਦੇ ਵੀ, ਜ਼ਿਆਦਾ ਹੈ ਨਾ।
ਇਹ ਤਾਂ ਲੱਗਾ ਇਹਦਾ ਰੇਟ।
ਹਾਂ, ਸਵਾ ਕੁ ਦਾ ਹੀ ਆ, ਵੀਹ ਹਜ਼ਾਰ ਵੱਧ ਲਾਉਂਦੇ ਪਏ ਆ।
ਆ ਜਾ ਮੇਲਾ ਖਰਾਬ ਕਰੀ ਇਹਨਾਂ ਤੂੰ। ਆਪਾਂ ਪੁਰਾਣਾ ਲੈਣ ਜੋਗੇ ਵੀ ਨਹੀਂ ਤੇ
ਜਾਓ ਫਿਰ।
ਯਾਰ ਦਾ ਚਲੋ ਚਲੋ।
ਸੋਨਾਲੀਕਾ, ਸੋਨਾਲੀਕਾ, ਸੋਨਾਲੀਕਾ ਹਨਾ ਇਹ
ਕੀ ਕਰਨ ਚਾਹੀਦਾ? ਮੱਥਾ ਟੇਕਣ ਗਏ ਦੇਖਣ ਗਏ ਇਹਨਾਂ ਨੂੰ।
ਸੋਨਾ ਲੰਕਾ, ਸੋਨੇ ਕੀ ਲੰਕਾ।
ਫੋਰਚੂਨਰ ਵੀ ਲਈ ਸੇਲ ਤੇ।
ਆ ਮਿੱਟੀ ਤੇ ਤੂੰ ਨਿਕਲ ਗਿਆ।
ਮੈਨੂੰ ਫਸਾਦਾ ਉੱਥੇ ਵਿੱਚ।
ਆ ਵੇ ਓਏ ਮਿੱਟੀ ਚੱਕਣ ਵਾਲਾ ਹੀ।
ਇਹ ਕੀ ਫਾਇਦਾ, ਕਿਹੜੀਆਂ ਚੀਜ਼ਾਂ ਲਿਆਉਂਦੇ ਲੋਕੀ ਵੀ ਜਿਵੇਂ ਵੇਖਿਆ ਨਹੀਂ ਹੁੰਦਾ।
ਕੀ ਆ ਡਿਸਕਾਊਂਟ ਦਸ ਹਜ਼ਾਰ ਹੈ ਤੇ ਪਹਿਲੇ ਹੀ ਵੱਧ ਲਿਖਿਆ ਹੈ।
ਓ ਯਾਰ ਆ ਆਸ਼ਾ ਜਿਹਾ ਵੇਖ ਲੈ ਤੂੰ ਕਿੰਨਾ ਲਿਖਿਆ ਹੋਣਾ।
Horse power ਤੱਕ
ਉਹ ਆਇਸ਼ਰ ਵਾਲਿਆਂ ਦਾ ਨਾ।
ਮੈਂ ਚੜਦਾ ਯਾਰ।
ਪ੍ਰਣਾਲੀ ਪ੍ਰਾਈਮਾ ਟਰੈਕਟਰਾਂ ਦੇ ਨਾਲ ਇੱਕ ਲਿਮਿਟ।
ਲਖਵੀਰ, ਲਖਵੀਰ ਉਹ ਕਹਿੰਦਾ ਮੈਂ ਉੱਤੇ ਚੜਦਾ, ਮੇਰੀ ਫੋਟੋ ਖਿੱਚੀ ਮਲਕੀਤ ਤੇ।
ਕਿੰਦੇ ਤੇ ਆ ਵੇਖ, ਇੱਥੇ ਕੋਈ ਮਿਲਦਾ ਚੈਂਬਰ ਤੇ ਨਹੀਂ।
ਓਏ ਆ ਵੇਖੋ ਜਿਹੜੀ ਚੀਜ਼ ਆਪਣੇ ਕੰਮ ਦੀ ਹੈ ਯਾਰ।
ਕੀ ਚਾਹੀਦਾ?
ਪੀਵੀਸੀ ਵਾਲਾ ਚੈਂਬਰ ਨਹੀਂ ਉਹਦਾ ਇੱਕ ਪੀਵੀਸੀ ਵਾਲਾ ਸੇਮ ਇਸੇ ਕਲਰ ਚ ਆਉਂਦਾ
ਇਹ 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 ਨਾ ਇਹ ਆਪਣੇ ਨਾ ਨੱਕਿਆਂ ਨੁੱਕਿਆਂ ਦਾ ਸਮਾਨ ਹੁੰਦਾ ਨਾ।
ਨੱਕਾ ਨੱਕਾ ਹੁੰਦੇ ਆ।
ਹਾਂ,
ਸੈਂਪਲ ਹੁੰਦਾ, ਸੈਂਪਲ ਹੁੰਦਾ ਜੀ, ਸੈਂਪਲ ਆ ਪੈਪ।
ਚੈਂਬਰ ਬੋਲਦੇ ਕਿਸ ਚੀਜ਼?
ਚੈਂਬਰ ਕਿਹੋ ਜਿਹਾ ਪਹਿਲਾਂ ਸਮਝਾ ਤਾਂ ਸਹੀ, ਦਿਖਾ ਦੇ।
ਮੈਂ ਵੀਡੀਓ ਦਿਖਾ ਦਾਂ।
ਉਹ ਹੁੰਦਾ ਕਈ ਵਾਰੀ ਸੂਤ ਆ ਜਾਂਦਾ ਬਈ।
ਨਹੀਂ
ਕੀ ਜਮੀ
ਮੈਂ ਕਿਹਾ ਸਾਡੇ ਏਰੀਏ 'ਚ ਤੇ ਮਿਲਿਆ ਨਹੀਂ, ਮੈਂ ਕੀ ਪਤਾ ਤੁਹਾਨੂੰ
ਨਹੀਂ, ਭਾਸ਼ਾ 'ਚ ਫਰਕ ਹੈ।
ਨਹੀਂ ਨਹੀਂ ਠੀਕ
ਪੀਵੀਸੀ ਚੈਂਬਰ
ਹੈ। ਪੈਪ ਲੈਣ ਆਏ, ਪੈਪ ਤੋਂ ਮੋਰੀ ਕਰਾਉਣੀ ਹੈ।
ਆਹ ਕੀ ਬਲਾ ਏ?
ਇੱਥੇ ਬੋਲਦੇ।
ਇਹ ਕੀ ਚੀਜ਼ ਏ?
ਹਾਂਜੀ, ਇਹ ਹਵਾ ਵਾਲਾ ਹੁੰਦੇ।
ਆਹ ਚੀਜ਼ ਵਾਲ ਵਾਲ। ਅੱਛਾ ਠੀਕ ਠੀਕ।
ਹਾਂ, ਵਾਲਾ ਵਾ ਪੈਪ ਚੋਂ ਹਵਾ ਕੱਢਣ ਨੂੰ।
ਹਾਂ,
ਅੱਛਾ ਠੀਕ ਆ, ਜਿਵੇਂ ਟੀ ਵਾਲਾ ਸਿਸਟਮ ਆ।
ਕੀ ਵਾਲਾ
ਚਾਰ ਚਾਰ ਮੂੰਹ ਵਾਲਾ ਮਿਲ ਜੂਗਾ।
ਚਾਰ ਮੂੰਹ ਮਿਲ ਗਈ।
ਐ
ਨਹੀਂ, ਸਾਨੂੰ ਦੋ, ਮੈਨੂੰ ਦੋ ਵਾਲਾ ਚਾਹੀਦਾ। ਐਲਬੋ ਟਾਈਪ ਚੈਂਬਰ ਬਣਿਆ ਹੁੰਦਾ, ਐਲਬੋ ਬਣਿਆ ਹੁੰਦਾ ਪੂਰਾ।
ਚਾਹੀਏ ਵਾਈ ਟੀ ਵਾਂਗੂ ਮਿਲ ਜੂਗਾ ਮਨ
ਦਿਖਾਇਓ।
ਐ ਵਾਈਟ ਹੁੰਦੀ ਹੈ, ਵਾਈਟ ਹੀ ਹੁੰਦੀ ਹੈ।
ਐ ਜਿਵੇਂ ਆਹ ਮਤਲਬ ਕਿ ਦੋ ਚੀਜ਼ਾਂ ਆ, ਇੱਕ ਚੀਜ਼ ਆ ਆ ਵੀ ਇੱਕ ਆ ਟੇਢੀ ਐ ਉਹ ਵੇਖ ਲਾ।
ਇਹ ਉੱਪਰੋਂ ਟੱਕ ਵਗੈਰਾ ਵੀ ਲੱਗਣਾ ਚਾਹੀਦਾ ਨਾ, ਉਹ ਪੂਰਾ ਕੰਪਲੀਟ ਸੈੱਟ ਮਿਲਦਾ।
ਨਹੀਂ ਤੇ ਪੱਲੇ ਨਹੀਂ ਤੇਰੇ ਪਿਆ। ਇਹਦੇ ਤਾਂ ਬੰਦਾ ਟੱਪ ਜੇ।
ਫਿਰ ਲਾਇਆ ਕਿ ਜਦੋਂ ਸਮਾਨ ਹੀ ਨਹੀਂ ਤੁਹਾਡੇ ਕੋਲ ਪੂਰਾ ਹੈਗਾ।
ਇਹਨਾਂ ਨੇ ਉਹ ਟਰੈਕਟਰ ਰੱਖਿਆ ਲਾਉਣ ਨੂੰ।
ਉਹਨੂੰ ਤਾਂ ਪਤਾ ਵੀ ਨਹੀਂ ਹੁੰਦਾ ਕੀ ਆ।
ਹੁੰਦਾ ਕੀ ਹੈ?
ਨਹੀਂ ਉਹ ਚੀਜ਼ ਨਹੀਂ ਹੈ ਪਤਾ ਯਾਰ ਉਹਨਾਂ ਨੂੰ।
ਭੈਣ ਜੀ ਡੇਢ ਸੌ ਡੇਢ ਸੌ ਡੇਢ ਸੌ।
ਡੇਢ ਸੌ ਦੀ ਦਿੰਦੇ ਆ ਅਗਲੇ, ਡੇਢ ਸੌ ਦੱਸ। ਕਹਿੰਦਾ ਡੇਢ ਸੌ ਏ, ਡੇਢ ਸੌ ਦੀ ਮਹਾ ਵੇਖਣ ਨਹੀਂ ਦਿੰਦੇ।
ਆਹ ਲੰਗਰ ਕਿੱਥੇ ਲੱਗਾ?
ਇਹ ਲੰਗਰ ਲੱਗਿਆ ਐਵੇਂ ਆ, ਆਪੇ ਲਿਆਏ ਪੈਸੇ ਲਾਏ ਅਗਲੇ ਨੇ।
ਇਹ ਯਾਰ ਇਹ ਤੂੰ ਗੱਲ ਹੀ ਕਿਹੜੀ ਕਰਤੀ ਇੱਥੇ ਵੇ ਓਏ।
ਆਹ ਥਾਉ ਨਾ ਤੁਸੀਂ ਇੱਧਰ ਕਿੱਧਰ ਖੜਾ?
ਆ ਇਹੋ ਜਿਹੀ ਕਹਿਣਾ ਪਿਆ ਆ ਤਾਂ ਐਲਬੋ ਹੁੰਦਾ।
ਇਹ ਨਹੀਂ ਹੋਇਆ, ਉਹ ਤੈਨੂੰ ਵੀਡੀਓ ਦਿਖਾਵਾਂ।
ਉਹ ਨਹੀਂ ਹੁੰਦਾ, ਤੂੰ ਵੇਖਿਆ ਨਹੀਂਗਾ।
ਵਿਖਾ ਦੇ ਖਾ। ਨਹੀਂ ਤੂੰ ਮੈਨੂੰ ਫਿਰ ਨਿਗਾਹ ਮੈਂ ਰੱਖਾਂ ਨਾ ਉਹੋ ਜੀ ਵੀ ਮੈਨੂੰ ਦਿਖਾਏਗਾ ਫਿਰ ਮੈਨੂੰ ਪਤਾ ਲੱਗ ਜਾਏਗਾ।
ਪੀਵੀਸੀ ਚੈਂਬਰ।
ਉਹ ਅੱਛਾ, ਥੱਲੇ ਜੋੜਨ ਵਾਲਾ ਹੈ ਬਈ, ਉਹਦਾ ਮੂੰਹ ਇੱਕ ਪਾਸੇ ਤੇ ਥੱਲੇ ਜੋੜਨ ਵਾਲਾ ਲਿੰਕ ਚ।
ਹਾਂ, ਇੱਥੇ ਢੱਕ ਜਾ ਲੱਗ ਜਾਂਦਾ।
ਉਹ ਭਾਈ ਇੱਧਰ ਨਹੀਂ ਮਿਲਣਾ। ਉਹ ਆਹ ਚੀਜ਼ ਹੋ ਗਈ ਜਿਵੇਂ ਆ ਐ ਕਰਕੇ ਹੁੰਦੀ, ਉਹ ਬਣੀ ਹੈ ਸਾਰੇ ਪਾਸੇ।
ਹਾਂ, ਉਹ ਐਲ ਕੋਟ ਇਸ ਟਾਈਪ ਹੁੰਦਾ।
ਹਾਂ ਹਾਂ, ਉਹ ਨਹੀਂ, ਉਹ ਨਹੀਂ ਹੈਗੀ ਇੱਥੇ।
ਚੱਲ
ਬਣਾਉਣੀ ਪੈਣੀ ਉਹ।
ਆਨਲਾਈਨ ਮੰਗਵਾਉਣੀ ਆਨਲਾਈਨ ਮੰਗਵਾਉਣੀ।
ਨਹੀਂ ਉਹ ਬਣ- ਨਹੀਂ ਉਹ ਮਿਲਦੀ ਆ, ਮਿਲਦੀ ਮਿਲਦੀ, ਸਾਰਾ ਕੁਝ ਮਿਲਦਾ, ਕਿਉਂ ਨਹੀਂ ਮਿਲਦਾ? ਉਹ ਯਾਰ ਆਹ
ਚੱਲੀਏ।
ਆ ਵੇਖ ਓਏ,
ਤੁਸੀਂ ਸ਼- ਅਹ ਹੈਗਾ ਗਰੁੱਪ ਗਰੁੱਪ ਤੁਹਾਡੇ ਕੋਲ?
ਨਹੀਂ ਨਹੀਂ, ਛੱਡ ਖੜਾ ਕੀ ਕਰਨਾ।
ਉਹ ਭੈਣ ਚੋ ਸ਼ੇਅਰ ਹੀ ਕਰ ਦਿਓ। ਹਾਂ, ਮੇਰਾ ਗਰੁੱਪ ਲਿੰਕ ਸ਼ੇਅਰ
ਆ ਵੇਖ ਓਏ,
ਓਏ ਉਹ
ਕਰ ਦਿਓ।
ਕਰ ਦਿਆਂਗੇ।
ਚੱਲੀਏ, ਇੱਥੇ ਕੋਈ ਫਾਇਦਾ ਨਹੀਂ।
ਕਿੱਥੇ?
ਡੰਗਰਾਂ ਦੀ ਮੰਡੀ ਮੰਡੀ ਚੱਲੀਏ ਜਾਂ ਫਿਰ ਘੋੜਿਆਂ ਦੀ ਮੰਡੀ ਚੱਲੀਏ?
ਅੱਗੇ ਲੰਗਰ ਤਾਂ ਵੇਖ ਆਈਏ।
ਲੰਗਰ ਕਿਹੜਾ? ਉਹ ਤੇ ਲੰਗਰ ਤਾਂ ਉਧਰ ਬੜਾ ਗੁਰਦੁਆਰੇ ਕੋਲ ਜਾਂਦਾ।
ਹਾਂ ਹਾਂ, ਉਹਨੇ ਇਹਦੇ
ਚਲੋ ਉਹ ਜਿੱਥੇ ਲੰਗਰ ਹੈ।
ਉਹਦੇ ਮਾਸੜ ਉਹਨੇ ਮਾਸੀ ਉਹਨੇ ਸਾਰੇ ਸੇਵਾ ਕਰਦੇ ਪਏ।
ਬੜਾ ਜਿਹਾ ਐਂਡ ਐਂਡ ਕਰ ਰਹੀ ਹੈ ਨਾ।
ਨਹੀਂ ਨਹੀਂ, ਇਹ ਆਂਦਾ ਪੂੜੀਆਂ ਦਾ ਲੰਗਰ ਖਵਾ ਕੇ ਛੱਡਣਾ ਇਹਨੂੰ ਕਿਹਾ।
ਉਹ ਨਹੀਂ ਨਹੀਂ, ਆ ਵੇਖ ਤਾਂ ਹੀ ਆ ਯਾਰ, ਅੱਗੇ ਜਾ ਕੇ ਐਂਡ ਤਾਂ ਵੇਖ ਆਈਏ।
ਉਹ ਹੈ ਨਹੀਂ।
ਜ਼ਿਆਦਾ ਕਿੰਨੀ ਕੁ ਦੂਰ ਰਹਿ ਗਿਆ ਉਹ ਸਾਹਮਣੇ? ਕਿੱਥੇ ਪਕੌੜਾ ਕਿੱਥੇ ਆ?
ਆ ਵੇ ਇੱਧਰ ਆ।
ਕਿੱਧਰ ਗਿਆ ਓਏ?
ਇਹ ਕਾਫੀ ਮਸ਼ੀਨਾਂ ਲੱਗੀਆਂ।
ਉਹ ਯਾਰ ਆ ਆ ਜਾ ਯਾਰ ਤੂੰ ਉਹ ਤੇ ਮਸ਼ੀਨ ਲੈਣੀ ਹੈ ਯਾਰ ਆਪਾਂ ਯਾਰ ਇੱਥੇ ਜਿਆਦਾ ਇੱਥੋਂ ਲੈ ਕੇ ਚੱਲੀਏ, ਫਿਰ ਕੱਲ ਹੀ ਮੁੱਕ ਜੇ। ਹਾਂ,
ਕਾਰਡ ਉੱਥੋਂ ਲੈ ਕੇ ਸੁੱਟਤਾ
ਆਈ ਮੈਂ ਕਿਹਾ ਹੱਥ ਦੀ ਪਤਾ ਨਹੀਂ ਕੀ ਵੱਜਿਆ।
ਕਿੰਨੇ ਲਿਆ ਕਾਰਡ?
ਮੈਂ।
ਤੂੰ ਖਾੜ ਐਵੇਂ ਲਈ ਜਾਂਦਾ। ਬਾਈ ਬਹੁਤ ਭੀੜ ਆ ਬਾਈ ਮੇਲੇ ਦੇ ਵਿੱਚ, ਬਹੁਤ ਜ਼ਿਆਦੀ ਭੀੜ ਆ। ਇੰਨੀ ਤਾਂ ਹਰ ਵਾਰੀ ਹੁੰਦੀ ਆ। ਆ ਵੇ ਸੋਨਾ ਵਾਲੇ ਕਾਲੇ ਭਾਈ, ਇਹ ਥਾਂ ਮੱਲੇ ਠੇਕਾ ਚੱਕਿਆ ਇਹਨਾਂ ਨੇ। ਹੈ ਠੇਕਾ ਚੱਕਿਆ ਆ, ਥਾਂ ਦਾ ਠੇਕਾ ਚੱਕਿਆ ਆ,
ਕੀ ਆ ਸੋਨਾ ਵਾਲੇ ਵਾਲਿਆਂ ਨੇ ਇੱਥੇ ਕੰਬਾਈਨ ਉੱਥੇ ਲਾਈ ਦਾ, ਆਪੇ ਟਰੈਕਟਰ ਇੱਥੇ ਲਾਈ ਉੱਤੇ।
ਠੇਕਾ ਚੱਕਿਆ ਸਾਰੇ ਦਾ ਯਾਰ ਇਹਨਾਂ ਟਰੈਕਟਰ ਵਾਲਿਆਂ ਨੇ ਮਿਲ ਕੇ।
ਆਵੇ ਕਰਤਾਰ ਵਾਲੇ।
ਹਾਂ, ਆ ਬਲਕਾਰ ਵਾਲੀ ਆ ਨਾ, ਦੋ ਹੀ ਕਬੈਨਾਂ ਜਿਹੜੀ ਚੱਲੀਆਂ ਉਹੀ ਆਪਾਂ ਨੂੰ, ਇੱਕ ਤਾਂ ਮਲਕੀਤ ਤੇ ਬਲਕਾਰ ਤੇ ਇੱਕ ਕਰਤਾਰ, ਬਸ ਇਹ ਤਿੰਨ ਹੀ।
ਨਹੀਂ, ਉਹ ਵਧੀਆ ਹੈ ਕਰਤਾਰ ਵਾਲੇ।
ਹਾਂ ਨਹੀਂ, ਉਹੀ ਜਿਆਦੀ ਤਾਂ ਉਹੀ ਚੱਲੀ ਆ ਕਰਤਾਰ ਵਾਲਿਆਂ ਦੀ। ਕਿਵੇਂ ਆ ਜਾ ਫਿਰ।
ਹੈ ਹੀ ਨਹੀਂ।
ਚਲੋ ਕਿਵੇਂ?
ਐਦਾਂ ਤਾਂ ਥੋੜੀ ਉੱਥੇ ਬੁਰਜ ਖਲੀਫਾ।
ਡੇਢ ਸੌ ਦਾ।
ਆਹ ਖੁਸ਼ਬੂ ਲੈ ਕੇ।
ਸਵੀਟ ਬਲੱਡ ਬਾਈ ਜੀ, ਹਫ਼ਤਾ ਨਹੀਂ ਆਉਂਦੀ ਇਹਦੀ ਖੁਸ਼ਬੂ, ਬਹੁਤ
ਇਹ ਨਕਲੀ ਹੈ।
ਨਕਲੀ ਹੈ ਨਾ ਉਹ?
ਟੌਪ ਚੀਜ਼ ਆ, ਪਰ ਵਾਈਟ ਕੱਪੜੇ ਤੇ ਨਾ ਲਾਈਓ।
ਨਕਲੀ ਉਹ ਵੀ ਸਾਡੇ ਆ, ਪਿਓਰ ਕੋਲ ਮਿਲਾਵਟ ਕਰ ਦਿੰਦੇ ਆ।
ਵਾਈਟ ਕੱਪੜੇ ਤੇ ਅਤਰ ਨਹੀਂ ਲੱਗਦਾ ਹੁੰਦਾ ਬਾਈ ਜੀ, ਜਿਹੜਾ ਮਰਜ਼ੀ ਅਤਰ ਆ, ਵਾਈਟ ਕੱਪੜੇ ਤੇ ਨਹੀਂ ਲੱਗੂਗਾ ਨਿਸ਼ਾਨ ਸਾਹਿਬ ਦਾ।
ਬਰਗਰ ਖਾਣਾ ਪੀਜ਼ਾ।
ਉਹ ਨਹੀਂ ਯਾਰ, ਹਾਂ ਵੈ ਲੱਗਦੀ ਤਾਂ ਸੋਹਣੀ ਯਾਰ।
ਜੀ ਵੈਗਨ ਚ ਕਨਵਰਟ ਕਰਤੀ ਲੋਕਾਂ ਨੇ।
ਹਾਂ, ਨਹੀਂ ਸੋਹਣੀ ਲੱਗਦੀ ਯਾਰ। ਇਹ ਤਾਂ ਵੈਸੇ ਹੀ ਖਿਲਾਰੀ ਹੋਈ ਇਹਨਾਂ ਨੇ।
ਕੋਈ ਆਇਆ ਹੋਊਗਾ ਨਾ। ਇੱਥੇ ਕੋਈ ਫਾਇਦਾ ਨਹੀਂ ਹੈਗਾ, ਉੱਧਰ ਚੱਲੀਏ।
ਉਹ ਮੰਡੀ ਵਾਲੇ ਪਾਸੇ ਚੱਲਦੇ ਆਪਾਂ।
ਇਹ ਆਟੋ ਵੀ ਨਹੀਂ ਮਿਲਣਾ ਅੱਜ।
ਤੂੰ ਉੱਥੇ ਹੀ ਰੋਕ ਦੇਣਾ ਸੀਗਾ।
ਨਹੀਂ, ਇਹ ਕਹਿੰਦਾ ਮੈਂ ਜਾਣਾ ਜਾਣਾ, ਮੈਂ ਤਾਂ ਇਹ ਇੱਧਰ ਸਟਾਲਾਂ ਹੀ ਹੁੰਦੀਆਂ, ਹੋਰ ਕੁਝ ਨਹੀਂ ਹੈਗਾ ਬਸ।
ਉਹ ਮਾਘੀ ਦਾ ਮੇਲਾ ਤਾਂ ਉਹੀ ਆ। ਮੰਡੀ, ਮੇਨ ਮੰਡੀ ਹੁੰਦੀ ਆ।
ਕੀ ਟਾਈਮ ਹੋ ਗਿਆ?
ਸਾਢੇ ਗਿਆਰਾਂ।
ਵਾਸ ਬੁੱਲੇ ਖੂੰਦੇ ਅੱਜ ਮਿੱਤਰ ਆਏ, ਵਾਸ ਬੁੱਲੇ ਖੂੰਦੇ ਅੱਜ ਮਿੱਤਰ ਆਏ। ਸਮਾਂ ਮੰਗਣੀ ਕਰਦਾ
ਲੱਗਾ ਆਵਾਜ਼ ਇੱਧਰ ਆਉਂਦੀ ਪਈ।
ਬਜ਼ੁਰਗ ਵੀ ਬੈਠੇ ਆਪਣੇ ਨੌਜਵਾਨ ਨੂੰ ਪਤਾ ਨਾਮ ਵਾਲਾ ਪਤਾ ਹੋਵੇ, ਕਿਉਂ ਕਹਿੰਦੇ ਆਪਾਂ ਇਤਿਹਾਸ ਨਾਲ ਨਾਲ ਜੁੜੇ ਰਹਾਂਗੇ, ਗੁਰੂ ਦੇ ਨਾਲ ਰਹਾਂਗੇ, ਟੁੱਟੀ ਕਢਾ ਲਾਂਗੇ ਤੇ ਇਸ ਧਰਤੀ।